ਗੱਲ ਆ, ਮੈਂ ਕਿਸੇ ਦੀ ਭਜਾ ਕੇ ਲਿਆਇਆ ਸੀ, ਮੇਰੀ ਕੋਈ ਹੋਰ ਲੈ ਗਿਆ ਭਜਾ ਕੇ। ਪਹਿਲਾਂ ਵਿਆਹੀ ਵੀ ਸੀ ਉਹ, ਪਹਿਲਾਂ ਵੀ ਭੱਜ ਕੇ ਵਿਆਹ ਕਰਾਇਆ ਸੀ ਉਹਨੇ, ਤੇ ਹੁਣ ਵੀ ਮੇਰੇ ਨਾਲ ਭੱਜ ਕੇ ਕਰਾਇਆ, ਤੇ ਹੁਣ ਮੇਰੇ ਕੋਲ ਵੀ ਭੱਜ ਗਈ, ਹੁਣ ਗਾਂਹ ਵਾਲੇ ਨਾਲ ਕਰਾ ਲੂਗੀ। ਤੇ ਉਹਦੇ ਨਾਲ ਜਿਹੜਾ ਧੋਬੀ ਨਹੀਂ ਧੋਬੀ, ਉਹ ਫੇਸਬੁੱਕ ਜੀ ਨਹੀਂ ਚੱਲਦੀ ਹੁੰਦੀ ਫੇਸਬੁੱਕ, ਤੇ ਉਹਦੇ 'ਤੇ ਭਾਈ ਮੇਰੀ ਘਰ ਵਾਲੀ ਦੀ ਫੋਟੋ ਆ ਗਈ, ਤੇ ਉਹਨੇ ਵੇਖਿਆ ਵੀ ਕਿਹਨੇ ਪਾਈ। ਮੈਂ ਕਿਹਾ ਉਹਦੇ ਕੋਲ ਤਾਂ ਛੋਟਾ ਫੋਨ ਆ, ਉਹ ਕਿਵੇਂ ਚਲਾ ਰਹੀ ਆ ਫੇਸਬੁੱਕ। ਬਾਈ ਮੈਨੂੰ ਸਹੁੰ ਲੱਗੇ, ਮੈਨੂੰ ਮੇਰਾ ਬੰਦ ਹੋ ਗਿਆ ਬਾਈ, ਮੈਨੂੰ ਦਿਸਣੋਂ ਹਟ ਗਿਆ, ਮੈਨੂੰ ਕਾਲਾ ਕਾਲਾ ਦਿਸਣ ਲੱਗ ਗਿਆ, ਠੀਕ ਆ। ਤੇ ਮੈਂ ਘਰੇ ਆ ਕੇ ਮੈਂ ਐਡਾ ਰੋਇਆ ਨਾ ਐਡਾ।
ਕਿਸੇ ਦੀ ਜਨਾਨੀ ਲੈ ਕੇ ਆਇਆ ਸੀ ਭਜਾ ਕੇ, 2.5 ਸਾਲਾਂ ਬਾਅਦ ਭੱਜ ਗਈ ਧੋਬੀ ਨਾਲ, ਹੁਣ ਰੋਂਦਾ ਅੱਖਾਂ 'ਚ ਘਸੁੰਨ ਦੇ ਦੇ ਕੇ। ਆਜੋ ਆਪਾਂ ਕਰਦੇ ਹਾਂ ਗੱਲਬਾਤ ਪੂਰੀ, ਕੀ ਮਾਮਲਾ ਜਾਣਦੇ ਹਾਂ। ਆਜੋ। ਮੈਂ ਬਈ ਤੁਹਾਡਾ ਰਿਸ਼ਤਾ ਕਿਹਨੇ ਕਰਾਇਆ?
ਰਿਸ਼ਤਾ ਤਾਂ ਬਈ ਕਿਸੇ ਨੇ ਨਹੀਂ ਕਰਾਇਆ, ਤੇ ਮੇਰੀ ਲਵ ਮੈਰਿਜ ਸੀਗੀ।
ਅੱਛਾ।
ਹਾਂ।
ਤੇ ਮੈਂ ਹੁਣ ਜਦੋਂ ਤੁਸੀਂ ਕਿਸੇ ਗਏ ਨਹੀਂ ਵੀ ਬਈ ਆਹ ਕਿਹੜਾ ਕਿਹਦੇ ਨਾਲ ਰਿਸ਼ਤਾ ਕਰਾਤਾ ਮੇਰਾ?
ਮੈਂ ਹੁਣ ਅਗਲੇ ਨੂੰ ਕੀ ਜਾ ਕੇ ਕਹਾਂ ਬਾਈ ਯਾਰ, ਉਹਨੇ ਕਹਿਣਾ ਤੂੰ ਵਿਆਹ ਕਰਾਇਆ ਆਪੀ, ਠੀਕ ਹੈ ਨਾ, ਅਗਲਾ ਤਾਂ ਇਹ ਕਹੂਗਾ। ਤੇ ਮੈਂ ਤਾਂ ਮੈਨੂੰ ਆਹ ਗੱਲ ਦਾ ਹੁੰਦਾ, ਜੇ ਫਿਰ ਮੇਰੇ ਨਾਲ ਆਹੀ ਕਰਨਾ ਸੀ ਤੇ ਮੇਰੇ ਨਾਲ ਲਵ ਮੈਰਿਜ ਕਿਉਂ ਕਰਾਈ, ਮੇਰਾ ਘਰ ਤਾਂ ਨਾ ਖਰਾਬ ਕਰਦੀ।
ਵਾਅਦੇ ਕੀਤੇ ਹੋਣੇ ਆ ਬਹੁਤ ਨੇ ਪਹਿਲਾਂ।
ਵਾਅਦੇ ਤੇ ਬਾਈ ਯਾਰ ਉਹ ਤੇਰੇ ਨਾਲ ਹੋਵੇ ਤੇ ਤੇਰੇ ਨਾਲ ਵਾਅਦੇ ਤਾਂ ਕਰੂਗੀ, ਦੱਸ ਮੈਨੂੰ।
ਸਹੀ ਗੱਲ।
ਠੀਕ ਹੈ ਨਾ, ਵਾਅਦੇ ਤਾਂ ਹਰੇਕ ਹੀ ਕਰਦੀ ਹੁੰਦੀ ਆ, ਬਾਅਦ ਚ ਪਤਾ ਲੱਗਦਾ।
ਬੱਚੇ ਕਿੱਥੇ ਆ ਹੁਣ ਬਈ?
ਬੱਚਾ ਤਾਂ ਇੱਕ ਹੀ ਹੈ ਬਾਈ, ਉਹ ਹੁਣ ਸਕੂਲ ਛੱਡ ਕੇ ਆਇਆ ਉਹਨੂੰ ਮੈਂ।
ਤੇ ਉਹ ਕਹਿੰਦਾ ਵੀ ਕਿੱਥੇ ਆ ਮੇਰੀ ਮੰਮੀ, ਕੀ ਕਹਿੰਦੇ ਹੋ?
ਮੰਮੀ ਦਾ ਅੱਗੇ ਨਹੀਂ, ਪਾਪੇ ਨਾਲ ਹੀ ਕਰਦਾ ਸੀ ਬਾਹਲਾ।
ਵਕੀਲ ਕੀ ਕਹਿੰਦਾ ਤੁਹਾਡਾ ਫਿਰ?
ਵਕੀਲ ਤਾਂ ਮੇਰੇ ਆਪ ਦਾ ਹੀ ਵਕੀਲ ਆ, ਜਿਹਦੇ ਕੋਲ ਮੈਂ ਡਰਾਈਵਰ ਲੱਗਿਆ ਹੋਇਆ। ਉਹ ਬਾਈ ਨੂੰ ਕਿਹਾ ਗਾ, ਉਹ ਕਹਿੰਦਾ ਕੋਈ ਨਹੀਂ ਤੇਰਾ ਮਸਲਾ ਹੱਲ ਕਰਾ ਕੇ ਦਿੰਦੇ ਆ।
ਤੁਹਾਡੀ ਲਵ ਮੈਰਿਜ ਕਿਵੇਂ ਹੋਈ ਸੀ, ਕੀ ਕਹਾਣੀ ਸੀ ਪੂਰੀ ਪਹਿਲਾਂ?
ਲਵ ਮੈਰਿਜ ਤਾਂ ਆਏ ਸੀ ਬਈ, ਪਹਿਲਾਂ ਨਾ ਮੈਂ ਅਖਬਾਰ ਵੰਡਦਾ ਹੁੰਦਾ ਸੀ, ਠੀਕ ਆ, ਤੇ ਇਹ ਮੰਨ ਕੇ ਚੱਲ ਵੀ ਇਹ ਉੱਥੇ ਭਾਂਡੇ ਮਾਂਜਦੀ ਹੁੰਦੀ ਸੀ ਕਿਸੇ ਦੇ ਘਰੇ, ਤੇ ਮੈਂ ਉਹਨਾਂ ਦੇ ਘਰੇ ਅਖਬਾਰ ਸਿੱਟਣ ਜਾਂਦਾ ਹੁੰਦਾ ਸੀ, ਤੇ ਉੱਥੇ ਫਿਰ ਮੈਂ ਜਦੋਂ ਸਿੱਟਣ ਜਾਂਦਾ ਸੀ, ਸਾਡੇ ਮੰਨ ਕੇ ਚੱਲ ਅੱਖਾਂ ਲੜ ਗਈਆਂ, ਪਿਆਰ ਹੋ ਗਿਆ, ਤੇ ਇਹ ਫਿਰ ਅਸੀਂ ਭੱਜ ਕੇ ਵਿਆਹ ਕਰਾ ਲਿਆ। ਸਾਡੇ ਇਹਦੇ ਘਰ ਦੇ ਨਹੀਂ ਨਾ ਮੰਨਦੇ ਸੀ ਤਾਂ ਕਰਕੇ, ਤੇ ਬਾਅਦ 'ਚ ਮੈਂ ਇੱਥੇ ਵਕੀਲ ਦੇ ਡਰਾਈਵਰ ਦੀ ਨੌਕਰੀ ਮਿਲ ਗਈ ਮੈਨੂੰ, ਤੇ ਡਰਾਈਵਰ ਦੀ ਨੌਕਰੀ ਮਿਲ ਗਈ ਤੇ ਫਿਰ ਮੈਂ ਇੱਥੇ ਹੀ ਰਹਿਣ ਲੱਗ ਗਿਆ ਸੀ, ਬਾਈ ਦੇ ਘਰੇ ਹੀ ਰਹਿਣ ਲੱਗ ਗਿਆ ਸੀਗਾ। ਤੇ ਇੱਥੇ ਫਿਰ ਸਾਨੂੰ ਔਖਾ ਸੀ, ਇੱਕ ਤਾਂ ਜਵਾਕ ਹੁੰਦੇ ਸੀ, ਇੱਕ ਭਾਂਡੇ ਭੂੰਡੇ ਜਾਂ ਲਟਰ ਪਟਰ ਰੋਟੀ ਪਾਣੀ ਦਾ। ਫਿਰ ਮੈਂ ਕਿਹਾ ਕਰ ਚੱਲ ਆਪਾਂ ਧੋਬੀ ਨੂੰ ਕੱਪੜੇ ਦੇ ਦਿਆ ਕਰਾਂਗੇ, ਉਹ ਲੈ ਜਾ ਕਰੂਗਾ ਫੜ ਕੇ। ਤੇ ਉਹ ਧੋਬੀ ਕੱਪੜੇ ਤਾਂ ਲੈ ਗਿਆ, ਬਾਅਦ 'ਚ ਮੇਰੀ ਘਰ ਵਾਲੀ ਵੀ ਲੈ ਗਿਆ।
ਤੇ ਬਾਈ ਜਦੋਂ ਤੁਹਾਡਾ ਮਤਲਬ ਲਵ ਮੈਰਿਜ ਸੀ, ਤੁਹਾਡੇ ਘਰੇ ਕਿਵੇਂ ਪਤਾ ਲੱਗਿਆ ਸੀਗਾ, ਸ਼ੁਰੂ ਕਿਵੇਂ ਹੋਇਆ ਸੀ, ਘਰੇ ਕਿਹਨੇ ਦੱਸਿਆ ਸੀ ਕਿ ਪਤਾ ਲੱਗ ਗਿਆ ਸੀ?
ਨਹੀਂ, ਘਰੇ ਕਿਤੇ ਨੂੰ ਨਹੀਂ ਪਤਾ ਸੀ ਬਾਈ, ਅਸੀਂ ਤਾਂ ਭੱਜ ਕੇ ਵਿਆਹ ਕਰਾਇਆ।
ਭੱਜ ਕੇ ਵਿਆਹ ਕਰਾਇਆ।
ਹਾਂ।
ਬਈ ਫਿਰ ਕਿਵੇਂ ਭਜਾ ਕੇ ਕਿਵੇਂ ਲੈ ਗਏ ਘਰੋਂ ਕਿ ਕਿਤੋਂ ਹੋਰ, ਕੀ ਪਲੈਨਿੰਗ ਕੀਤੀ ਸੀ ਫਿਰ ਉਹ?
ਬਈ ਮੈਂ ਤਾਂ ਗੱਡੀ ਲੈ ਕੇ ਗਿਆ ਸੀ, ਮੈਨੂੰ ਨਹੀਂ ਪਤਾ, ਤੇ ਮੈਨੂੰ ਲੱਗਦਾ ਬਾਹਰੋਂ ਹੀ ਭੱਜੀ ਭੁੱਜੀ ਹੋਣੀ ਆ, ਘਰੋਂ ਤਾਂ ਕੌਣ ਭਜਾ ਕੇ ਲੈ ਜਾਂਦਾ ਅਗਲਾ। ਬਾਹਰ ਮੈਨੂੰ ਪਤਾ ਲੱਗਿਆ ਵੀ ਜਵਾਕ ਨੂੰ ਛੱਡਣ ਗਈ ਕਿਤੇ ਤੇ ਉੱਥੇ ਹੀ ਫਰਾਰ ਹੋ ਗਈ।
ਨਹੀਂ ਨਹੀਂ ਬਾਈ, ਜਦੋਂ ਤੁਸੀਂ ਭਜਾ ਕੇ ਲੈ ਕੇ ਗਏ, ਤੁਸੀਂ ਕਿਵੇਂ ਲੈ ਕੇ ਗਏ ਤੇ ਤੁਹਾਡੀ ਕਿਵੇਂ ਜਦੋਂ ਗੱਲਬਾਤ ਹੋਈ ਉਸ ਤੋਂ ਬਾਅਦ?
ਬਈ ਪਤਾ ਕੀ ਗੱਲ ਆ, ਮੈਂ ਕਿਸੇ ਦੀ ਭਜਾ ਕੇ ਲਿਆਇਆ ਸੀ, ਮੇਰੀ ਕੋਈ ਹੋਰ ਲੈ ਗਿਆ ਭਜਾ ਕੇ।
ਅੱਛਾ, ਪਹਿਲਾਂ ਤੁਸੀਂ ਕਿਸੇ ਤੋਂ ਭਜਾ ਕੇ ਲਿਆਏ ਹੋ।
ਠੀਕ ਹੈ ਨਾ। ਉਹ ਪਹਿਲਾਂ ਵੀ ਵਿਆਹੀ ਸੀ, ਹਾਂ ਪਹਿਲਾਂ ਵਿਆਹੀ ਵੀ ਸੀ ਉਹ, ਪਹਿਲਾਂ ਵੀ ਭੱਜ ਕੇ ਵਿਆਹ ਕਰਾਇਆ ਸੀ ਉਹਨੇ, ਤੇ ਹੁਣ ਵੀ ਮੇਰੇ ਨਾਲ ਭੱਜ ਕੇ ਕਰਾਇਆ, ਤੇ ਹੁਣ ਮੇਰੇ ਕੋਲ ਵੀ ਭੱਜ ਗਈ, ਹੁਣ ਗਾਂਹ ਵਾਲੇ ਨਾਲ ਕਰਾ ਲੂਗੀ।
ਜਵਾਕ ਕੀ ਦਾ ਸਬੂਤ ਸਬਾਤ ਹੈ ਵੀ ਤੁਹਾਡਾ ਆਪਦਾ ਜਵਾਕ?
ਜਵਾਕ ਤਾਂ ਮੇਰਾ ਹੀ ਆ ਬਾਈ ਯਾਰ,
ਮਤਲਬ ਹੈਗੇ ਕਾਗਜ਼ ਪੱਤਰ ਪੂਰੇ ਉਹਦੇ?
ਮੈਂ ਕਿਹੜਾ ਗੱਡੀ ਖਰੀਦੀ ਆ ਬਾਈ ਯਾਰ, ਮੇਰਾ ਜਵਾਕ ਆ ਯਾਰ ਉਹ ਯਾਰ।
ਲਓ ਬਾਈ, ਪਹਿਲਾਂ ਘਰ ਕਿਸੇ ਤੋਂ ਭਜਾ ਕੇ ਲੈ ਆਇਆ, ਕਹਿੰਦੇ ਕਰਮਾ ਹੁੰਦਾ ਵੀ ਕਿਸੇ ਦੀ ਕਰਕੇ ਲੈ ਆਇਆ, ਹੁਣ ਆਪ ਨਾਲ ਹੋਈ ਜਾਂਦਾ। ਬਈ ਹੁਣ ਕੀ ਮਹਿਸੂਸ ਕਰਦੇ ਹੋ ਵੀ ਉਹੀ ਬੰਦੇ ਦੀ ਥਾਂ ਤੇ ਖੜੇ ਹੋ ਤੁਸੀਂ, ਜਦੋਂ ਤੁਸੀਂ ਜਿਹਤੋਂ ਭਜਾ ਕੇ ਲਿਆਏ ਹੋ, ਤੇ ਹੁਣ ਕੀ ਕਹਿਣਾ ਚਾਹੋਗੇ?
ਨਹੀਂ ਬਈ ਮੈਂ ਤਾਂ ਸਹੀ ਗੱਲ ਆ, ਮੈਨੂੰ ਬਹੁਤ ਮਹਿਸੂਸ ਹੋਈ ਜਾਂਦਾ ਵੀ ਜੇ ਨਾ ਭਜਾਉਂਦਾ ਮੈਂ ਅਗਲੇ ਦੀ, ਨਾ ਭਜਾਉਂਦਾ ਜੇ ਮੇਰੀ ਵੀ ਨਾ ਭੱਜਦੀ।
ਪੂਰਾ ਮਤਲਬ ਦੁੱਖ ਆ ਪੂਰਾ ਇਸ ਗੱਲ ਦਾ।
ਦੁੱਖ ਤਾਂ ਹੈਗਾ ਗਾ ਤੇ ਗੁੱਸਾ ਵੀ ਆਉਂਦਾ ਬਈ ਯਾਰ, ਠੀਕ ਆ ਨਾ, ਤੂੰ ਮੇਰੇ ਨਾਲ ਨਾ ਭੱਜਦੀ ਉਦੋਂ, ਜੇ ਮੰਨ ਕੇ ਚੱਲ ਹੋਰ ਨਾਲ ਹੀ ਭੱਜੀ ਵੀ ਸੀ ਪਹਿਲਾਂ ਬਥੇਰੇ।
ਤੇ ਬਾਈ ਫਿਰ ਕਿੰਨਾ ਕੁ ਖਰਚਾ ਕੀਤਾ ਉਹਦੇ ਤੇ?
ਮੈਂ ਤੈਨੂੰ ਸਹੀ ਦੱਸਾਂ, ਖਰਚਾ ਬਹੁਤ ਕੀਤਾ ਬਾਈ, ਬਹੁਤ ਖਰਚਾ ਕੀਤਾ। ਮੈਂ ਹਲੇ ਤੱਕ ਉਧਾਰ ਦੇਣਾ ਗੋਲ ਗੱਪੇ ਵਾਲੇ ਦਾ।
ਅੱਛਾ, ਗੋਲ ਗੱਪਿਆਂ ਦਾ ਆਧਾਰ ਦੇਣਾ ਹੈ।
ਹਾਂ, 3500 ਰੁਪਈਆ ਦੇਣਾ ਉਹਦਾ, 3500 ਦੇ ਗੋਲ ਗੱਪੇ ਖਵਾਏ ਦੇ ਮੈਂ ਉਹਨੂੰ।
3500 ਦੇ ਗੋਲ ਗੱਪੇ।
ਹੋਰ 3500 ਦੇ ਗੋਲ ਗੱਪੇ ਖਵਾ ਕੇ ਦਿੱਤੇ। ਇੱਕ ਬਟਨ ਵਾਲਾ ਫੋਨ ਲੈ ਕੇ ਦਿੱਤਾ ਸੀਗਾ 1200 ਰੁਪਈਏ ਦਾ, ਲਾਵਾ ਕੰਪਨੀ ਦਾ ਆਉਂਦਾ, ਸਾਲ ਦੀ ਵਾਰੰਟੀ ਵਾਲਾ।
ਅੱਛਾ, ਹਏ ਉਹ ਮੁੱਕ ਗਈ ਵਾਰੰਟੀ ਕਿ ਪਹਿਲਾਂ ਹੀ ਭੱਜ ਗਈ ਉਹ?
ਨਹੀਂ ਵਾਰੰਟੀ ਤਾਂ ਪਈ ਹੋਊਗੀ, ਉਹਨੂੰ ਪਤਾ ਹੋਊਗਾ, ਡੱਬਾ ਤਾਂ ਮੇਰੇ ਕੋਲ ਹੀ ਆ।
ਮੈਨੂੰ ਸੁੱਖ ਸੀ ਮੇਰੇ ਵੀ ਮੇਰੇ ਨਾਲ ਗੱਲਬਾਤ ਕਰਿਆ ਕਰੂਗੀ ਤੇ।
ਹਾਂ ਮੈਂ ਤਾਂ ਚੱਲ ਆਏ ਸੀ ਵੀ ਭਾਈ ਸਾਰਾ ਦਿਨ ਬਾਹਰ ਰਹਿਣਾ ਮੈਂ, ਠੀਕ ਆ, ਤੇ ਤਾਂ ਫੋਨ ਲੈ ਕੇ ਦਿੱਤਾ ਸੀ। ਕਈ ਵਾਰ ਬੰਦਾ ਪੁੱਛ ਲੈਂਦਾ ਹਾਲ ਚਾਲ, ਪੁੱਛ ਲੈਂਦਾ ਕਿਵੇਂ ਆ ਤੂੰ, ਕੀ ਕਰਦੀ ਸੀ। ਤੇ ਹੋਰ ਤਾਂ ਮੈਨੂੰ ਤਾਂ ਲਾਇਆ ਨਹੀਂ ਫੋਨ, ਉਹਨੂੰ ਹੀ ਲਾਉਂਦੀ ਰਹੀ ਆ, ਪੈਸੇ ਮੈਂ ਪਵਾਉਂਦਾ ਹੁੰਦਾ ਸੀ,
ਅੱਛਾ, ਪੈਸੇ ਤੁਸੀਂ ਪਾਉਂਦੇ ਹੈ।
ਤੇ ਹੋਰ ਮੈਂ ਹੀ ਪਵਾਉਂਦਾ ਰਿਹਾ ਪੈਸੇ। ਮੈਂ ਤਾਂ ਉਹਨੂੰ ਇੰਨਾ ਖਰਚਾ ਕੀਤਾ ਉਹਦੇ ਤੇ, ਤੇ ਲਾ ਕੋਈ ਹੋਰ ਹੀ ਲਈ ਗਿਆ ਭਾਈ।
ਤੇ ਪਿਆਰ ਦੀ ਕਹਾਣੀ ਕਿਵੇਂ ਪਈ ਬਾਈ, ਸ਼ੁਰੂ ਕਿਵੇਂ ਹੋਇਆ ਸੀ ਤੁਹਾਡਾ ਪਿਆਰ?
ਸ਼ੁਰੂ ਤਾਂ ਮੈਂ ਦੱਸਿਆ ਹੀ ਆ ਬਾਈ, ਮੈਂ ਅਖਬਾਰ ਸਿੱਟਣ ਜਾਂਦਾ ਹੁੰਦਾ ਸੀਗਾ, ਉਹਨਾਂ ਦੇ ਭਾਂਡੇ ਭੂੰਡੇ ਮਾਂਜਦੀ ਸੀ ਇਹ, ਤੇ ਇਹ ਹੋਰ ਵੀ ਥਾਵਾਂ 'ਤੇ ਕੰਮ ਕਰਦੀ ਰਹੀ ਆ। 1100 ਰੁਪਈਆ ਮਹੀਨਾ ਬਣਾਉਂਦੀ ਸੀ ਬਾਈ ਇਹ, ਤੇ ਮੈਂ 700 ਰੁਪਈਆ ਮਹੀਨਾ ਬਣਾਉਂਦਾ ਸੀ। ਮੈਂ ਕਿਹਾ 700 ਤੇ 1100, ਮੈਂ ਹਿਸਾਬ ਲਾਇਆ 1800-1900 ਰੁਪਈਆ ਬਚ ਜਾਂਦਾ ਸੀਗਾ। ਤੇ ਮੈਂ ਕਿਹਾ ਚੱਲ ਵਧੀਆ ਵੀ ਮਹੀਨਾ ਕੱਢ ਜਾ ਕਰਾਂਗੇ, ਵਧੀਆ ਨਿਕਲ ਜਾ ਕਰੂਗਾ। ਤੇ ਭਾਈ ਆਏ ਕਰਕੇ ਸੀ, ਮੈਂ ਇਹਨੂੰ ਇੱਕ ਦਿਨ ਪੁੱਛ ਲਿਆ, ਮੈਂ ਕਿਹਾ ਆ ਭਾਈ ਕਿਵੇਂ ਆ, ਵਿਆਹ ਕਰਾਏਗੀ ਮੇਰੇ ਨਾਲ? ਤੇ ਕਹਿੰਦੀ ਹਾਂ ਕਰਾਊਗੀ। ਤੇ ਆਈ ਭਾਈ ਸਾਡੀ ਥੋੜ੍ਹਾ ਟਾਈਮ ਗੱਲਬਾਤ ਚੱਲੀ, ਅਸੀਂ ਕਿਹਾ ਚੱਲ ਜੇ ਘਰ ਦੇ ਮੰਨਦੇ ਹੋਏ ਤਾਂ ਬੁਲਾ ਲਾਂਗੇ।
ਪਹਿਲੇ ਦਿਨ ਕੁਲਚਾ ਖਵਾਇਆ ਮੈਂ।
ਪਰ ਹਾਂ, ਪਹਿਲੇ ਦਿਨ ਪਤਾ ਕੀ ਹੋਇਆ, ਮੈਂ ਤੈਨੂੰ ਦੱਸਦਾ, ਜਦੋਂ ਮੈਂ ਇਹਨੂੰ ਪੁੱਛਿਆ ਸੀਗਾ ਵੀ ਵਿਆਹ ਕਰਾਏਗੀ, ਉਹਦੇ ਦਿਨ ਮੈਂ ਇਹਨੂੰ ਕੁਲਚੇ ਵਾਲੀ ਰੇਹੜੀ 'ਤੇ ਲੈ ਗਿਆ, ਮੈਂ ਇਹਨੂੰ ਕੁਲਚਾ ਖਵਾਇਆ।
ਅੱਛਾ।
ਕਹਿੰਦੀ ਹਾਏ ਆਹ ਤਾਂ ਕੁਲਚਾ, ਤੂੰ ਮੈਨੂੰ ਪਹਿਲੀ ਵਾਰ ਐਡਾ ਸਵਾਦ ਕਿਸੇ ਨੇ ਕੁਲਚਾ ਖਵਾਇਆ।
ਅੱਛਾ।
ਤੇ ਕਹਿੰਦੀ ਮੈਂ ਤਾਂ ਤੇਰੇ 'ਤੇ ਫਿਦਾ ਹੋ ਗਈ।
ਅੱਛਾ, ਕਹਿੰਦੀ ਫਿਦਾ ਹੋ ਗਈ ਹੈ।
ਹਾਂ, ਤੇ ਮੈਂ ਵੀ ਫਿਰ ਹੋਰ ਸੈੱਟ ਦੀ ਕਾਟੀ, ਮੈਂ ਕਿਹਾ ਐਂ ਕਰਕੇ ਮੇਰਾ ਤਾਂ ਬਾਹਲੇ ਜ਼ਿਆਦਾ ਲੈਣ ਦੇਣ ਵਾਹਵਾ ਤਕੜਾ ਮੇਰਾ ਤਾਂ। ਮੈਂ ਗੋਲ ਗੱਪਿਆਂ ਵਾਲੇ, ਹਾਂ ਗੱਪ ਨਹੀਂ ਬਾਈ ਹੈਗਾ ਸੀ, ਤਾਂ ਹੀ ਪੈਸੇ ਦੇ ਰਹੇ ਸੀਗੇ ਨਾ ਅਗਲੇ, 3500 ਰੁਪਈਆ ਦੇਣਾ ਹਲੇ ਵੀ ਗੋਲ ਗੱਪੇ ਵਾਲੇ ਦਾ।
ਗੱਪ ਪੂਰੇ ਛਕਾਏ ਪਹਿਲਾਂ। ਅੱਛਾ। ਅੱਛਾ।
ਹਾਂ, ਤੇ ਮੈਂ ਫਿਰ ਗੋਲ ਗੱਪੇ ਵੀ ਬਹੁਤ ਖਵਾਏ ਇਹਨੂੰ, 3500 ਰੁਪਈਆ ਦਾ ਆਧਾਰ ਹੋ ਗਿਆ ਭਾਈ, ਮੈਂ ਤੈਨੂੰ ਦੱਸਦਾ।
ਹੁਣ ਜ਼ਿਆਦਾ ਦੁੱਖ 3500 ਦਾ ਕਿ ਘਰ ਵਾਲੀ ਭੱਜੇ ਦਾ?
ਯਾਰ ਦੋਵੇਂ ਹੀ ਆ ਬਾਈ ਯਾਰ, ਠੀਕ ਆ ਨਾ।
ਜਵਾਕ ਮੰਮੀ ਮੰਮੀ ਕਰ।
ਜਵਾਕ ਹੁਣ ਰਾਤ ਨੂੰ ਬੱਬੀ ਬੱਬੀ ਕਰਨ ਲੱਗ ਜਾਂਦਾ, ਹੁਣ ਮੈਂ ਦੱਸ ਕੀ ਕਰਾਂ।
ਮੈਂ ਠੰਡ।
ਜਵਾਕ ਹੁਣ ਭਾਈ ਰਾਤ ਨੂੰ ਬੱਬੀ ਬੱਬੀ ਕਰਨ ਲੱਗ ਜਾਂਦਾ, ਠੀਕ ਆ, ਤੇ ਮੈਂ ਠੰਡ 'ਚ ਮਰੀ ਜਾਂਦਾ। ਮੈਂ ਤਾਂ ਮੇਰਾ ਕਸੂਰ ਤਾਂ ਦੱਸ ਦੇ ਕੀ ਆ, ਠੀਕ ਆ ਨਾ। ਤੇ ਮੈਂ ਤਾਂ ਤੈਨੂੰ ਦੱਸਾਂ, ਮੈਂ ਤਾਂ ਉਹਦੇ ਵਾਸਤੇ ਉਹ ਸੇਲ ਨਹੀਂ ਲੱਗੀ ਜਿਹੜੀ ਆਪਣੇ ਅੱਡੇ 'ਤੇ, ਉੱਥੋਂ ਮੈਂ 200 ਰੁਪਈਏ ਦਾ ਕੋਟ ਲਿਆਇਆ ਸੀ ਉਹਦੇ ਵਾਸਤੇ।
ਅੱਛਾ।
ਮੈਂ ਕਿਹਾ ਚੱਲ ਜਾ ਕੇ ਗਿਫਟ ਦਊਗਾ, ਤੇ ਗਿਫਟ ਕਾਹਦਾ ਦੇਣਾ ਸੀਗਾ ਯਾਰ। ਤੇ ਉੱਤੋਂ ਫਿਰ ਮੈਂ ਤਾਂ ਕਿਤੇ ਵੀ ਨਹੀਂ ਰਹਿਣ ਦਊਗਾ ਬਾਈ ਯਾਰ। ਹੁਣ ਨਾ ਤਾਂ ਵਕੀਲ ਮੈਨੂੰ ਛੁੱਟੀ ਦਿੰਦਾ ਵੀ ਮੈਂ ਕਾਰਵਾਈ ਕਰ ਲਾਂ ਕੋਈ, ਉਹ ਕਹਿੰਦਾ ਕੋਈ ਨਹੀਂ ਤੇਰਾ ਕੇਸ ਮੈਂ ਲੜੂਗਾ। ਤੇ ਉੱਤੋਂ ਨਾ ਕੋਈ ਪੈਸਾ ਦਿੰਦਾ, ਉਹ ਕਹਿੰਦਾ ਤੇਰੇ ਕੇਸ 'ਚ ਹੀ ਜਾਈ ਜਾਊਗੀ ਤੇਰੀ ਤਨਖਾਹ। ਮੈਂ ਦੱਸ ਜਵਾਕ ਕਿਵੇਂ ਪਾਲੂਗਾ ਆਪਦਾ, ਜਵਾਕ ਵੀ ਪਾਲਣਾ ਬਾਈ। ਤੇ ਹਲੇ ਉੱਤੋਂ ਠੰਡ ਕਿੰਨੀ ਆ ਦੇਖ ਲਾ ਤੇਰੇ ਸਾਹਮਣੇ ਪਿਆ। ਇਹ ਯਾਰ ਬੂਤ ਤਾਂ ਸੀਗਾ ਸ਼ੋਰ ਨੇ ਤੇ ਆਹ ਸੁਕਾਉਣ ਵਾਲਾ।
ਅੱਛਾ, ਆਪ ਹੀ ਧੋਤਾ ਹੈ ਫਿਰ?
ਤੇ ਹੋਰ ਕਿਹਨੇ ਧੋਣਾ ਸੀ ਬਾਈ ਯਾਰ, ਜਿਹੜੀ ਧੋਣ ਵਾਲੀ ਸੀ ਤਾਂ ਉਹ, ਜਿਹੜਾ ਤਾਂ ਧੋਣ ਵਾਲਾ ਸੀ ਉਹ ਵੀ ਭੱਜ ਗਿਆ, ਜਿਹੜੀ ਧੋਣ ਤੇ ਫੜਾਉਣ ਵਾਲੀ ਸੀ ਉਹ ਵੀ ਭੱਜ ਗਈ।
ਦੋਵੇਂ ਹੀ ਭੱਜ ਗਏ ਹੈਂ।
ਦੋਵੇਂ ਭੱਜੇ ਆ, ਫਿਰ ਇਕੱਲਾ ਕਿਵੇਂ ਭੱਜੂਗਾ ਬੰਦਾ, ਤੈਨੂੰ ਵੀ ਪਤਾ ਹੀ ਆ ਹੁਣ। ਤੇ ਵਕੀਲ ਦੇ ਸਾਰੇ ਕੱਪੜੇ ਧੋਬੀ ਕੋਲ ਆ, ਠੀਕ ਆ ਨਾ। ਤੇ ਉਹ ਮਹਿੰਗੇ ਕੱਪੜੇ ਸੀ, ਉਹ ਕਹਿੰਦਾ ਹੁਣ ਮੇਰੇ ਕੱਪੜੇ ਲਿਆ ਕੇ ਦੇ, ਮੈਂ ਕਿੱਥੋਂ ਲਿਆ ਕੇ ਦੇਵਾਂ।
ਸਾਰੇ ਪਾਸੋਂ ਮਾਰ ਪਈ।
ਉਹ ਸਾਰੇ ਪਾਸੇ ਹੀ ਮਾਰਤਾ ਮੈਨੂੰ ਤਾਂ, ਨਾ ਉੱਧਰ ਨਾ ਉੱਧਰ। ਯਾਰ 2700 ਰੁਪਈਆ ਕਿਸ਼ਤ ਆ ਲੋਨ ਦਾ ਚੱਕਿਆ ਸੀਗਾ, ਤੇ ਹੁਣ ਮੈਨੂੰ ਟੈਨਸ਼ਨ ਹੋਈ ਪਈ ਆ ਕਿੱਥੋਂ ਲਿਆਉਂਗਾ, ਤੂੰ ਦੇ ਦੇ ਹੈਗੇ ਤਾਂ।
ਅੱਛਾ। ਮੈਂ ਕਿੱਥੋਂ ਦੇ ਦਾਂ ਬਈ, ਮੈਂ ਤਾਂ ਆਪ ਤੇਰੀ ਆਵਾਜ਼ ਪਹੁੰਚਾਉਣ ਆਇਆ ਮੈਂ ਤਾਂ ਤੇਰੀ।
ਉਹ ਬਾਈ ਯਾਰ ਆਵਾਜ਼ ਤਾਂ ਪਹੁੰਚਾ ਦੇਗਾ ਯਾਰ, ਹੱਲ ਕਰ ਦੇ ਯਾਰ, ਤੂੰ ਹੱਲ ਹੀ ਕਰ ਦੇ ਫਿਰ ਕੋਈ ਯਾਰ।
ਤੈਨੂੰ ਘਰ ਵਾਲੀ ਚਾਹੀਦੀ ਆ ਵਾਪਸ ਕਿ ਨਹੀਂ ਚਾਹੀਦੀ? ਯਾਰ ਤੈਨੂੰ ਪੈਸੇ ਚਾਹੀਦੇ ਕਿ ਘਰ ਵਾਲੀ ਚਾਹੀਦੀ ਆ, ਪਹਿਲਾਂ ਤੂੰ ਦੱਸ।
ਉਹ ਬਾਈ ਯਾਰ ਕੁਛ ਕਰ ਦੇ ਯਾਰ, ਮੇਰਾ ਖਹਿੜਾ ਛੁਡਾ ਬਾਈ ਯਾਰ।
ਕੀ ਤੋਂ, ਘਰ ਵਾਲੀ ਤੋਂ ਕਿ ਕਿਸ਼ਤ ਤੋਂ?
ਮੈਂ ਤਾਂ ਦੋਵਾਂ ਤੋਂ ਹੀ ਅੱਕਿਆ ਪਿਆ ਹੁਣ ਤਾਂ ਮੈਂ। ਕਰਦੇ ਬਾਈ ਬੜਾ ਹੱਲ ਕੋਈ ਤੂੰ ਕਰ ਦੇ,
ਬਈ ਮੈਂ ਕਿੱਥੋਂ ਕਰਕੇ ਦੇਵਾਂ, ਮੈਂ ਤਾਂ ਤੇਰੀ ਆਵਾਜ਼ ਪਹੁੰਚਾਉਣਾ ਹੈ ਤਾਂ ਕਿ ਤੇਰੀ ਘਰ ਵਾਲੀ ਨੂੰ ਜੇ ਸੁਣੇ ਉਹਨੂੰ ਤੇਰੇ ਤੇ ਤਰਸ ਆਵੇ ਤੇ ਆਵੇ ਵਾਪਸ।
ਪੈਸਿਆਂ ਦਾ ਹੱਲ ਕਰ ਦੇ 2700 ਰੁਪਈਏ ਦਾ, ਨਹੀਂ ਘਰ ਵਾਲੀ ਦੇ ਦੇ ਧਾਰੀ ਆਪਦੀ।
ਯਾਰ ਬਾਈ ਯਾਰ ਵੇਖ, ਮੈਂ ਤੇਰੀ ਹੈਲਪ ਕਰਨ ਆਇਆ ਯਾਰ, ਤੂੰ ਇਹ ਕੀ ਗੱਲਾਂ ਕਰੀ ਜਾਂਦਾ ਯਾਰ।
ਬਾਈ ਯਾਰ ਹੈਲਪ ਆਹੀ ਹੋਊਗੀ, ਹੋਰ ਹੈਲਪ ਕਿਵੇਂ ਕਰਾਂ?
ਮੈਂ ਤੈਨੂੰ ਆਪਦੀ ਘਰ ਵਾਲੀ ਕਿੱਥੋਂ ਦੇ ਯਾਰ, ਤੂੰ ਛਿੱਤਰ ਖਾਣ ਵਾਲੀ ਗੱਲਾਂ ਕਰੀ ਜਾਂਦਾ।
ਨਹੀਂ ਛਿੱਤਰ ਨਹੀਂ ਬਾਈ ਯਾਰ, ਤੈਨੂੰ ਤਰਸ ਨਹੀਂ ਆਉਂਦਾ ਮੇਰੇ ਤੇ ਯਾਰ।
ਯਾਰ ਨਹੀਂ ਬਾਈ, ਤਰਸ ਆਉਂਦਾ ਪਰ ਇਹ ਹਾਲਾਤ ਐ ਥੋੜਾ ਨਾ ਸੁਧਰਨਗੇ।
ਬਾਈ ਹੁਣ ਫਿਰ ਤੂੰ ਦੱਸ ਕਿਵੇਂ ਕਰਾਂ ਮੈਂ ਯਾਰ।
ਚੱਲ ਬਈ ਪਹਿਲਾਂ ਮੈਨੂੰ ਐਂ ਦੱਸ ਵੀ ਹੁਣ ਉਹ ਜਿਹੜੀ ਤੇਰੀ ਘਰ ਵਾਲੀ ਸੀ ਉਹ ਕਿੱਥੋਂ ਦੀ ਸੀ, ਕਿੱਥੇ ਰਹਿੰਦੀ ਸੀਗੀ?
ਬਾਈ ਪਤਾ ਨਹੀਂ, ਉਹ ਤਾਂ ਯੂਪੀ ਕੰਨੀ ਦੀ ਸੀਗੀ ਬਾਈ ਯਾਰ।
ਅੱਛਾ, ਯੂਪੀ ਦੀ ਭਜਾ ਲਿਆ ਹੈ।
ਯੂਪੀ ਦੀ ਸੀਗੀ, ਕਮਲਾ ਸੀਗਾ ਨਾਮ ਉਹਦਾ।
ਕਮਲਾ?
ਹਾਂ।
ਕਮਲਾ।
ਤੇ ਜਿਹੜਾ ਆਹ ਨਹੀਂ ਆਉਂਦੇ ਹੁੰਦੇ ਸਰਦੀਆਂ 'ਚ ਮੂੰਗਫਲੀਆਂ ਵੇਚਣ, ਉਹਦਾ ਡੈਡੀ ਮੂੰਗਫਲੀ ਦਾ ਭੱਠਾ ਜਿਹਾ ਬਣਾਉਂਦਾ ਹੁੰਦਾ ਸੀ ਉਹ, ਕੀ ਹੁੰਦਾ ਉਹ, ਤੇ ਉੱਥੇ ਹੁੰਦਾ ਸੀ ਤੇ ਇਹ ਭਾਂਡੇ ਭੂੰਡੇ ਮਾਂਜਦੀ ਸੀ ਲੋਕਾਂ ਦੇ।
ਹਾਂ ਹਾਂ, ਅੱਛਾ
ਤੇ ਫਿਰ ਮੈਂ ਤੈਨੂੰ ਪਤਾ ਹੀ ਆ ਗਾਂਹ ਵਾਲੀ ਤਾਂ ਕਹਾਣੀ ਤਾਂ ਜ਼ਰੂਰ ਦੱਸੀ ਆ।
ਸਮਝ ਗਿਆ ਮੈਂ।
ਹਾਂ, ਬਸ ਆਹੀ ਹੋਇਆ ਜਿਹੜਾ ਕੁਛ ਆ। ਤੇ ਨਾਲੇ ਤਾਂ ਹੁਣ ਨਾ ਤਾਂ ਮੂੰਗਫਲੀਆਂ ਖਾਣ ਜੋਗਾ ਰਿਹਾ ਮੈਂ, ਠੀਕ ਆ, ਤੇ ਨਾ ਉਹ ਪੱਲੇ ਆ ਮੇਰੇ, ਨਾ ਮੈਂ ਘਰੇ ਜਾਣ ਜੋਗਾ, ਮੇਰੇ ਤਾਂ ਕੱਖ ਨਹੀਂ ਪੱਲੇ ਬਾਈ ਯਾਰ। ਦੱਸ ਨਾ ਘਰ ਦਾ ਮੈਂ ਨਾ ਘਾਟ ਦਾ।
ਹੁਣ ਕੀ ਮੰਗ ਆ ਹੁਣ ਜਿਹੜੇ ਤੇਰੇ ਆਪਾਂ ਨੂੰ ਦੇਖ ਰਹੇ ਆ ਉਹਨਾਂ ਤੋਂ ਕੀ ਮੰਗ?
ਮੰਗ ਤਾਂ ਹੁਣ ਕੀ ਕਰਾਂ ਯਾਰ, ਜੇ ਬਈ ਕਿਸੇ ਨੂੰ ਜਨਾਨੀ ਦਾ ਪਤਾ ਲੱਗਿਆ ਮੇਰੀ ਦਾ ਤਾਂ ਦੱਸ ਦਿਓ। ਤੇ ਮੈਂ ਬਈ ਜਾਂ 2700 ਰੁਪਈਆ ਭੇਜ ਦਿਓ ਯਾਰ, ਮੈਂ ਕਿਸ਼ਤ ਭਰਨੀ ਆ। ਜਾਂ ਮੇਰੀ ਜਨਾਨੀ ਦਾ ਪਤਾ ਲੱਗਿਆ ਤਾਂ ਦੱਸ ਦਿਓ, ਚੰਗਾ। ਬਈ ਗੱਲ ਤਾਂ ਹੁਣ ਐਂ ਹੋਇਆ ਪਿਆ ਮਸਲਾ, ਨਾ ਤਾਂ ਮੈਂ ਆਪਦੇ ਘਰੇ ਜਾ ਸਕਦਾ, ਠੀਕ ਆ, ਵਕੀਲ ਮੈਨੂੰ ਜਾਣ ਨਹੀਂ ਦਿੰਦਾ, ਮੇਰੀ ਸਾਰੀ ਦਿਹਾੜੀ ਬੁੱਧ ਮਾਰੀ ਜਾਂਦਾ ਰਹਿੰਦਾ, ਠੀਕ ਆ। ਮੇਰੇ ਪੱਲੇ ਕੀ ਰਹਿ ਗਿਆ? ਮੇਰੇ ਪੱਲੇ ਲੈ ਜਾ ਕੇ ਜਵਾਕ ਹੀ ਬਚਿਆ ਬਾਈ ਗੱਲਾਂ। ਉਹ ਦੱਸ ਹੁਣ ਮੈਂ ਕੀ ਕਰਾਂ, ਮੈਂ ਕਿੱਧਰਲੇ ਪਾਸੇ ਜਾਵਾਂ? ਠੀਕ ਆ ਨਾ, ਮੇਰੇ ਪੱਲੇ ਹੋਰ ਕੀ ਰਹਿ ਗਿਆ? ਠੀਕ ਆ ਨਾ, ਮੇਰੀ ਜਿਹੜੀ ਤਨਖਾਹ ਆ ਗਈ, ਉਹ ਕਹਿੰਦਾ ਮੈਂ ਤੇਰੇ ਕੇਸ 'ਚ ਉਹ ਕਰੂਗਾ, ਕੱਟੂਗਾ, ਤੇ ਮੈਂ ਜਵਾਕ ਨੂੰ ਕੀ ਕਮਾਊਗਾ?
ਹੁਣ ਬਈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੇਗਾ?
ਲੋਕਾਂ ਨੂੰ ਬਾਈ ਯਾਰ ਮਿਹਨਤ ਕਰਦਾ ਯਾਰ, ਜਿਵੇਂ ਵੀ ਹੁੰਦਾ ਯਾਰ ਮੇਰਾ ਹੱਲ ਕਰ ਦਿਓ ਯਾਰ। ਹੁਣ ਤੁਸੀਂ ਕਈ ਬੰਦੇ ਆ ਤੇ ਤੁਹਾਡੇ 'ਤੇ ਛੜੇ ਵੀ ਹੋਣਗੇ, ਤੁਹਾਨੂੰ ਵੀ ਪਤਾ ਯਾਰ ਬਾਈ ਕਿੱਦਾਂ ਔਖਾ ਹੋ ਜਾਂਦਾ ਹੈ। ਇੱਕ ਐਡੀ ਠੰਡ ਆ ਬਾਈ ਯਾਰ, ਤੁਸੀਂ ਆਪ ਹੀ ਦੇਖ ਲਓ ਯਾਰ ਕਿਵੇਂ ਇਕੱਲੇ ਬੰਦੇ ਨੂੰ ਕਿੰਨੀ ਠੰਡ ਲੱਗਦੀ ਆ, ਠੀਕ ਆ। ਜਵਾਕ ਮੂਤ ਮੂਤ ਕੇ ਕੰਬਲ ਭਰੀ ਜਾਂਦਾ, ਉਹਨੂੰ ਮੈਂ ਥਕਾਉਂਦਾ ਹੀ ਰਹਿ ਜਾਂਦਾ, ਠੀਕ ਆ। ਡਾਈਪਰ ਲਿਆਉਣ ਜੋਗੇ ਪੈਸੇ ਹੈ ਨਹੀਂ ਮੇਰੇ ਕੋਲ।
ਅੱਛਾ ਬਈ, ਜਿਹਦੇ ਨਾਲ ਭੱਜ ਕੇ ਗਈ ਆ, ਜਿਹਦੇ ਨਾਲ ਗਈ ਆ ਉਹ ਹੁਣ ਉਹਦਾ ਕੀ ਪਤਾ ਲੱਗਿਆ ਕੁਛ ਉਹਦਾ?
ਨਹੀਂ ਭਾਈ। ਹਾਂ, ਮੈਂ ਗਿਆ ਸੀ ਦੁਕਾਨ 'ਤੇ, ਉਹਦੇ ਕੋਲ ਦੁਕਾਨ ਬੰਦ ਹੁੰਦੀ ਆ ਉਹਦੀ।
ਜਮਾ ਨਹੀਂ ਪਤਾ ਲੱਗਿਆ? ਅੱਛਾ, ਹੋਰ ਪਤਾ ਨਹੀਂ ਕੀਤਾ ਕਿਵੇਂ?
ਹਾਂ, ਦੁਕਾਨ ਬੰਦ ਹੁੰਦੀ ਆ। ਉਹ ਤਾਂ ਨਹੀਂ ਪਤਾ, ਪਤਾ ਕੀਤਾ ਸੀ ਸਾਰੀ ਆਏ ਕਹਿੰਦੇ ਆ ਉਹ ਤਾਂ ਭੱਜ ਗਿਆ ਕੁੜੀ ਲੈ ਕੇ ਭੱਜ ਗਿਆ।
ਧੋਬੀ ਦਾ ਵਿਆਹ ਹੋਇਆ ਸੀ ਕਿ ਕਿਵੇਂ?
ਉਹਦਾ ਵਿਆਹ ਹੋਇਆ ਸੀ ਪਹਿਲਾਂ।
ਉਹ ਵੀ ਵਿਆਹਿਆ ਹੋਇਆ ਸੀ ਅੱਗੋਂ?
ਹਾਂ, ਵਿਆਹਿਆ ਸੀ ਬਾਈ ਯਾਰ।
ਉਹਦੀ ਘਰ ਲਈ ਬਈ ਤੂੰ ਲਿਆ।
ਬਾਈ ਆਏ ਛਿੱਤਰ ਖਾ ਲਿਆ ਬਾਈ 10,000।
ਬਈ ਮੇਰੀ ਤਾਂ ਤੂੰ ਹੁਣੇ ਮੰਗੀ ਜਾਂਦਾ ਸੀ।
ਬਾਈ ਮੈਂ ਤਾਂ ਤੈਥੋਂ ਪੁੱਛ ਕੇ ਮੰਗੀ ਆ, ਉਹ ਅਗਲੇ ਦੀ ਭਜਾ ਕੇ ਲਿਆਊਗਾ ਤੇ ਮੇਰੇ ਜਾਗਾ ਹੀ ਪੈ ਗਿਆ ਉਹਦਾ।
ਉਹ ਕਿਹੜਾ ਆਪ ਹੋਊਗਾ ਬਾਈ, ਕੱਲੀ ਬੈਠੀ ਹੋਣੀ ਆ।
ਤੇ ਜੇ ਉਹਦੇ ਘਰ ਦੇ ਹੋਏ ਫੇਰ ਬਾਈ ਯਾਰ?
ਤੇਰੇ ਕੋਲ ਕੀ ਸਬੂਤ ਆ ਬਾਈ ਵੀ ਉਹੀ ਭਜਾ ਕੇ ਲੈ ਕੇ ਗਿਆ?
ਤੇ ਬਾਈ ਯਾਰ ਲੋਕ ਗੱਲਾਂ ਕਰਦੇ ਆ ਯਾਰ।
ਕੱਲੇ ਲੋਕ ਗੱਲਾਂ ਕਰਦੇ, ਤੈਨੂੰ ਲੱਗਿਆ ਉਹ ਭਜਾ ਕੇ ਲੈ, ਕੀ ਪਤਾ ਬਾਈ ਕੋਈ ਹੋਰ ਗੱਲ ਹੋਵੇ।
ਕੋਈ ਲਿਆ ਹੀ ਹੋਊ ਬਈ, ਤਾਂ ਹੀ ਗੱਲਾਂ ਕਰਦੇ ਆ, ਤੇਰੀ ਘਰ ਵਾਲੀ ਨੂੰ ਕੋਈ ਭਜਾ ਕੇ ਲਿਆਵੇ ਫਿਰ ਤੇ ਤਾਂ ਹੀ ਗੱਲਾਂ ਕਰਦੇ।
ਬਾਈ ਮੇਰੀ ਘਰ ਵਾਲੀ ਤੇ ਕਿਉਂ ਆ ਜਾਂਦਾ ਤੂੰ ਵਾਰ-ਵਾਰ?
ਬਾਈ ਇੱਕ ਦਿਨ ਪਤਾ ਕੀ ਹੋਇਆ, ਤੇ ਮੈਂ ਨਾ ਕਾਰ ਚਲਾਈ ਜਾਵਾਂ ਵਕੀਲ ਦੀ, ਤੇ ਉਹ ਮਗਰ ਬੈਠਾ ਵਕੀਲ ਫੋਨ ਦੇਖੀ ਜਾਂਦਾ ਸੀ। ਉਹਦੇ ਕੋਲ ਨਾ ਪਤਾ ਕੀ ਹੋਇਆ, ਉਹਦੇ ਨਾਲ ਜਿਹੜਾ ਧੋਬੀ ਨਹੀਂ ਧੋਬੀ, ਉਹ ਫੇਸਬੁੱਕ ਜੀ ਨਹੀਂ ਚੱਲਦੀ ਹੁੰਦੀ ਫੇਸਬੁੱਕ, ਤੇ ਉਹਦੇ 'ਤੇ ਭਾਈ ਮੇਰੀ ਘਰ ਵਾਲੀ ਦੀ ਫੋਟੋ ਆ ਗਈ।
ਤੇ ਉਹਨੇ ਵੇਖਿਆ ਵੀ ਕਿਹਨੇ ਪਾਈ। ਮੈਂ ਕਿਹਾ ਉਹਦੇ ਕੋਲ ਤਾਂ ਛੋਟਾ ਫੋਨ ਆ, ਉਹ ਕਿਵੇਂ ਚਲਾ ਰਹੀ ਆ ਫੇਸਬੁੱਕ? ਤੇ ਕਹਿੰਦਾ ਨਹੀਂ ਨਹੀਂ, ਤੇਰੀ ਘਰ ਵਾਲੀ ਨੀ ਗੀ, ਤੇ ਜਿਹੜਾ ਉਹ ਤੁਹਾਡਾ ਜਿਹੜਾ ਧੋਬੀ ਨੀ ਗਾ ਜਿਹੜਾ ਕੱਪੜਿਆਂ ਵਾਲਾ। ਮੈਂ ਕਿਹਾ ਹਾਂ। ਕਹਿੰਦਾ ਉਹਨੇ ਪਾਈ ਵੀ ਆ।
ਅੱਛਾ,
ਬਾਈ ਮੈਨੂੰ ਥੋਹ ਲੱਗੇ, ਮੈਨੂੰ ਮੇਰਾ ਬੰਦ ਹੋ ਗਿਆ ਬਾਈ, ਮੈਨੂੰ ਦਿਸਣੋਂ ਹਟ ਗਿਆ, ਮੈਨੂੰ ਕਾਲਾ ਕਾਲਾ ਦਿਸਣ ਲੱਗ ਗਿਆ, ਠੀਕ ਆ। ਤੇ ਮੈਂ ਘਰੇ ਆ ਕੇ ਮੈਂ ਐਡਾ ਰੋਇਆ ਨਾ, ਐਡਾ ਰੋਇਆ, ਤੇ ਮੈਂ ਛੱਡ ਹੀ ਗੱਲਾਂ ਨੇ, ਮੇਰਾ ਜੀ ਆਏ ਕਰਦਾ ਜੀ ਮੈਂ ਬਾਹਰ ਜਾ।
ਪੁੱਛਿਆ ਨਹੀਂ ਆਪਦੀ ਘਰ ਵਾਲੀ ਨੂੰ ਉਹਦੇ ਜਦ ਪਤਾ ਲੱਗਿਆ ਇਹ?
ਪੁੱਛਿਆ ਸੀ ਆ ਉਹ ਮੈਂ ਚੌੜ ਚੌੜ ਚ ਮੈਨੂੰ ਹੱਸ ਕੇ ਕਹਿੰਦੀ ਤੂੰ ਤਾਂ ਪਿਆਰ ਹੀ ਨਹੀਂ ਕਰਦਾ ਮੈਨੂੰ, ਲੋਕ ਤਾਂ ਬਥੇਰਾ ਪਿਆਰ ਕਰਦੇ ਆ।
ਉਦੋਂ ਨਹੀਂ ਪਤਾ ਲੱਗਿਆ ਵੀ?
ਬਾਈ ਮੈਂ ਕਿਹਾ ਮਜ਼ਾਕ ਕਰੀ ਜਾਂਦੀ ਆ, ਹੱਸੀ ਜਾਂਦੀ ਆ ਵਿੱਚ, ਤੇ ਮੈਂ ਕਿਹਾ ਮਜ਼ਾਕ ਕਰਦੀ ਹੋਣੀ ਆ, ਮੈਂ ਇਹਨੂੰ ਐਡਾ ਗੌਰ ਨਹੀਂ ਕੀਤਾ ਮੈਂ।
ਹੁਣ ਫਿਰ ਹੋ ਗਿਆ ਮਜ਼ਾਕ?
ਬਈ ਮਜ਼ਾਕ ਤਾਂ ਰੱਬ ਨੇ ਹੀ ਕਰਤਾ ਮੇਰੇ ਨਾਲ।
ਹੁਣ ਬਾਈ ਫਿਰ ਜਿਹੜੀ ਉਹ ਪਹਿਲਾਂ ਹੋਇਆ ਜਿਹਤੋਂ ਤੂੰ ਭਜਾ ਕੇ ਲੈ ਕੇ ਗਿਆ ਸੀਗਾ, ਉਹ ਲੱਗ ਰਿਹਾ ਵੀ ਉਵੇਂ ਹੀ ਹੋ ਰਹੀ ਆ ਹੁਣ?
ਹਾਂ ਬਈ ਯਾਰ, ਉਹ ਵੀ ਮੈਨੂੰ ਦੱਸਿਆ ਸੀ ਲੋਕਾਂ ਨੇ, ਕਹਿੰਦੇ ਜਦੋਂ ਮੈਂ ਭਜਾ ਕੇ ਲਿਆਇਆ ਸੀ, ਉਹ ਵੀ ਵਿਚਾਰਾ ਰੋਂਦਾ ਸੀ ਉਦੋਂ, ਤੇ ਹੁਣ ਮੈਂ ਰੋਈ ਜਾਂਦਾ ਬਈ ਯਾਰ। ਥੋੜਾ ਜਦੋਂ ਗਾਂਹ ਧੋਬੀ ਆ, ਧੋਬੀ ਤੋਂ ਭੱਜ ਗਈ, ਫਿਰ ਧੋਬੀ ਵੀ ਹੋਊਗਾ, ਠੀਕ ਆ ਨਾ, ਧੋਬੀ ਵੀ ਵੇਖੀ ਆ ਰੋਊਗਾ ਬਾਈ, ਰੋਊਗਾ ਜਦੋਂ ਦੋ ਜਾਣਿਆਂ ਤੋਂ ਭੱਜ ਗਈ, ਤੀਜਾ ਕੀ ਲੱਗਦਾ ਗਾ।
ਕਰਦਾ ਦੂਆ ਮਤਲਬ ਰੋਵੇ।
ਉਹ ਨਹੀਂ ਚੱਕਦੀ ਹੁਣ।
ਅੱਛਾ,
ਹਾਂ ਨਹੀਂ ਚੱਕਦੀ ਬਾਈ।
ਹੁਣ ਜੇ ਵਾਪਸ ਆਵੇ ਉਹ ਕਹਦੇ ਮੈਂ ਤਾਂ ਤੇਰੇ ਕੋਲ ਰਹਿਣਾ, ਵਾਪਸ ਆ ਜੇ ਤੇ ਫਿਰ ਰੱਖੇਂਗਾ ਬਈ?
ਬਈ ਮੈਂ ਕਿਹਾ ਰੱਖੂਗਾ ਬਾਈ, ਮੈਂ ਬੇਇੱਜ਼ਤੀ ਕਰਾਉਣੀ ਆ? ਮੈਂ ਬੇਇੱਜ਼ਤੀ ਕਰਾਉਣੀ ਨਹੀਂ, ਮੈਂ ਨਹੀਂ ਕਰਾਉਣੀ ਕਰਾਉਣੀ।
ਹੁਣੇ ਤਾਂ ਬਈ ਤੂੰ ਕਹੀ ਜਾਂਦਾ ਸੀ ਮੈਨੂੰ ਚਾਹੀਦੀ ਆ, ਮੇਰੀ ਵਾਪਸ ਘਰ ਵਾਲੀ ਚਾਹੀਦੀ।
ਬਾਈ ਮੈਂ ਉਹ ਥੋੜ੍ਹੀ, ਮੈਂ ਤਾਂ ਹੋਰ ਜਨਾਨੀ ਦੀ ਗੱਲ ਕਰਦਾ ਸੀ।
ਹੋਰ ਦੀ ਗੱਲ ਕਰਦਾ ਸੀ ਐ ਬਾਈ, ਫਿਰ ਤੂੰ ਵੀ ਉਹਦੇ ਵਾਂਗੂ ਹੀ ਆ ਮਤਲਬ।
ਬਈ ਉਹਦੇ ਵਾਂਗੂ ਕਿਉਂ ਆ ਬਾਈ ਯਾਰ, ਮੈਂ ਤਾਂ ਤੇਰੇ ਤੋਂ ਮੰਗ ਕੇ ਲਈ ਜਾਂਦਾ ਵੀ ਮੈਨੂੰ ਜਨਾਨੀ ਚਾਹੀਦੀ ਆ।
ਐਂ ਮੰਗ ਕੇ ਫਿਰ ਧੋਬੀ ਨੇ ਵੀ ਫਿਰ ਮੰਗ ਲਈ ਨਾ, ਬਿਨਾਂ ਐਂ ਲੈ ਗਿਆ।
ਨਹੀਂ, ਧੋਬੀ ਤਾਂ ਉਹੀ ਭਜਾ ਕੇ ਲੈ ਗਿਆ ਬਾਈ।
ਜੇ ਮੰਗਦਾ ਫਿਰ ਦੇ ਦਿੰਦਾ।
ਮੈਂ ਆਏ ਕਿਵੇਂ ਮੰਗਦਾ ਦੇ ਦਿੰਦਾ ਮੈਂ ਯਾਰ।
ਤੇ ਹੁਣ ਤੂੰ ਮੇਰੇ ਤੋਂ ਮੰਗੀ ਜਾਂਦਾ ਤੇ ਐਂ ਜੇ ਤੇਰੇ ਤੋਂ ਧੋਬੀ ਮੰਗਦਾ।
ਬਾਈ ਯਾਰ ਮੈਂ ਤਾਂ ਤੈਥੋਂ ਪੁੱਛ ਕੇ ਲਊਗਾ, ਜੇ ਤੂੰ ਦੇਵੇਗਾ ਤਾਂ ਮੈਂ ਲੈ ਲੂਗਾ, ਨਹੀਂ ਤੇਰੀ ਜਨਾਨੀ ਕਿਵੇਂ ਲੈ ਜੂਗਾ ਮੈਂ ਦੱਸ।
ਉਹ ਲੈ ਗਿਆ ਫਿਰ।
ਠੀਕ ਆ ਨਾ, ਉਹ ਭਜਾ ਕੇ ਲੈ ਗਿਆ, ਉਹ ਮੈਥੋਂ ਪੁੱਛਦਾ, ਮੈਂ ਉਹਨੂੰ ਰਾਹ ਕਰ ਦਿੰਦਾ। ਠੀਕ ਆ, ਮੈਂ ਤੈਥੋਂ ਪੁੱਛਿਆ, ਤੂੰ ਰਾਹ ਕਰਤੀ, ਮੈਂ ਨਹੀਂ ਲੈ ਜਾਂਦਾ ਫਿਰ।
ਤੂੰ ਭਜਾ ਕੇ ਲੈ ਕੇ ਗਿਆ ਸੀ ਉਦੋਂ ਤੂੰ ਕਿਸੇ ਤੋਂ ਪੁੱਛਿਆ ਸੀ ਉਹ ਤੋਂ?
ਨਹੀਂ ਮੈਂ ਪੁੱਛਿਆ ਨਹੀਂ ਫਿਰ ਬਈ, ਮੈਥੋਂ ਕਿਹੜਾ ਪੁੱਛਿਆਗਾ, ਮੇਰੀ ਵੀ ਭਜਾ ਕੇ ਲੈ ਹੀ ਗਿਆ।
ਉਹ ਤਾਂ ਹੁਣ ਭਜਾ ਕੇ ਲੈ ਕੇ ਗਿਆ ਨਾ, ਉਹ ਆਪਦੇ ਵਾਰੀ ਜਦੋਂ ਤੂੰ ਭਜਾ ਕੇ ਲੈ ਕੇ ਆਇਆ ਉਦੋਂ ਪੁੱਛਿਆ ਤੂੰ?
ਨਹੀਂ ਮੈਂ ਨਹੀਂ ਪੁੱਛਿਆ, ਮੈਂ ਵਾਦਾ ਗਾ, ਹੁਣ ਮੈਂ ਪੁੱਛੀ ਜਾਂਦਾ ਨਾ।
ਹੁਣ ਕੀ ਫਾਇਦਾ, ਹੁਣ ਤਾਂ ਹੋ ਗਿਆ ਕੰਮ।
ਹਾਂ ਫਿਰ ਹੁਣ ਪੁੱਛ ਕੇ ਰਹੂਗਾ, ਫਿਰ ਭੱਜਦੀ ਨਹੀਂ ਤਾਂ ਬਾਈ।
ਤੇ ਹੁਣ ਫਿਰ ਜੇ ਹੁਣ ਆ ਜੇ ਵਾਪਸ, ਰੱਖਣੀ ਨਹੀਂ ਹੈ ਫਿਰ?
ਨਹੀਂ ਮੈਂ ਨਹੀਂ ਰੱਖਣੀ ਬਾਈ।
ਹੋਰ ਚਾਹੀਦੀ ਹੈ?
ਨਾ ਨਾ, ਹਾਂ ਹਾਂ, ਉਹ ਚਾਹੀਦੀ ਹੋਰ।
ਹੋਰ ਤੇਰਾ ਜਵਾਕ ਵੀਰ ਗਿਆ ਵੀ ਮੈਨੂੰ ਤਾਂ ਉਹੀ ਮੰਮੀ ਚਾਹੀਦੀ ਆ, ਫਿਰ?
ਬਾਈ ਆਏ ਕਿਵੇਂ ਹੋ ਸਕਦਾ ਯਾਰ।
ਹੋ ਸਕਦਾ ਬਈ, ਕਹੂਗਾ ਮੈਨੂੰ ਤਾਂ ਉਹੀ ਮੰਮੀ ਚਾਹੀਦੀ ਆ।
ਬਾਈ ਗੱਲ ਛੱਡ, ਮੇਰੀ ਗੱਲ ਛੱਡ ਤੂੰ, ਠੀਕ ਆ। ਜਵਾਕ ਨੂੰ ਮੇਲੇ 'ਚ ਲੈ ਕੇ ਜਾਂਦੇ ਆ ਆਪਾਂ, ਪੁਰਾਣਾ ਖਿਡੌਣਾ, ਪੁਰਾਣੇ ਖਿਡੌਣਾ ਨਵਾਂ ਖਿਡੌਣਾ ਮੰਗਦਾ ਨਾ, ਆਈ ਵਾਰੀ ਮੰਗਦਾ ਨਾ, ਤੇ ਫੇਰ ਤੇ ਨਹੀਂ ਮੰਮੀ ਤੇ ਤੁਹਾਨੂੰ ਮਿਲੂਗਾ ਉਹ।
ਤੇ ਜੇ ਹੋ ਗਿਆ ਮੰਨ ਤੂੰ ਨਵੀਂ ਘਰ ਵਾਲੀ ਲੈ ਆਇਆ ਤੇ ਉਹ ਕਹੇ ਮੈਨੂੰ ਚਾਹੀਦੀ ਨਹੀਂ ਇਹ, ਫਿਰ ਨਵੀਂ ਬਦਲ ਦੇਂਗਾ?
ਤੇ ਬਾਈ ਯਾਰ ਯਾਰ ਗੱਲ ਛੱਡ ਯਾਰ, ਮੈਂ ਤੈਨੂੰ ਉਹੀ ਗੱਲ ਕਹੀ ਜਾਂਦਾ ਨਾ, ਜਵਾਕ ਇੱਕ ਇੱਕ ਖਿਡੌਣੇ ਤੇ ਚੱਕਦਾ ਦੱਸ।
ਠੀਕ ਆ ਨਾ? ਹਲੇ ਤਾਂ ਉਹਨੂੰ ਛੂਹ ਹੀ ਕਿੰਨੀ ਕਾ, 2 ਸਾਲਾਂ ਦਾ ਤਾਂ ਹੈਗਾ ਗਾ।
ਤੂੰ ਹੁਣ ਬਾਈ ਆਪਦੀ ਘਰ ਵਾਲੇ ਨੂੰ ਖਿਡੌਣਾ ਮੰਨਦਾ, ਮਤਲਬ ਕਦੋਂ ਵੀ ਬਦਲ ਦੇਂਗਾ?
ਬਾਈ ਮੈਂ ਖਿਡੌਣਾ ਨਹੀਂ ਕਿਹਾ ਗਾ ਉਹਨੂੰ, ਮੈਂ ਤੈਨੂੰ ਗੱਲ ਦੱਸੀ ਆ ਇੱਕ ਵੀ ਐ ਕਰਕੇ ਆਹ ਗੱਲ ਹੁੰਦੀ ਆ।
ਉਹਨੇ ਵੀ ਫਿਰ ਤੈਨੂੰ ਖਿਡੌਣਾ ਹੀ ਮੰਨ ਲਿਆ ਹੋਣਾ ਫਿਰ ਵੀ ਮੈਂ ਬਦਲ ਦਿੰਨੀ ਆ।
ਤੇ ਤਾਂ ਹੀ ਤਾਂ ਬਚਾ ਕੇ ਤੁਰ ਗਈ ਭਾਈ ਯਾਰ।
ਜਮਾਂ ਹੀ ਬਾਈ ਯਾਰ, ਤੂੰ ਤਾਂ ਸ਼ਰਮ ਲਾ ਰੱਖੀ ਆ ਯਾਰ।
ਬਾਈ ਮੈਂ ਕਾਹਦੀ ਸ਼ਰਮ ਲਾ ਲਈ? ਮੈਂ ਤਾਂ ਬਾਈ ਯਾਰ ਸਾਰਾ ਕੁਛ
ਹੁਣ ਜਿਹੜੇ ਲੋਕ ਤੈਨੂੰ ਦੇਖੀ ਜਾਂਦੇ ਹੋਣਗੇ, ਉਹ ਕਿਵੇਂ ਤੇਰੀ ਮਦਦ ਕਰਨਗੇ ਜਦੋਂ ਤੂੰ ਇਹੋ ਜਿਹੀਆਂ ਗੱਲਾਂ ਕਰਦਾ?
ਬਾਈ ਮੇਰੇ ਤੇ ਤਰਸ ਖਾ ਕੇ ਕੱਢ ਗਏ, ਹੋਰ ਕਿਵੇਂ
ਤਰਸ ਐ ਤਾਂ ਨਹੀਂ ਤਰਸ ਖਾਂਦੇ ਤੇਰੇ ਤੇ?
ਬਾਈ ਖਾੜ ਗਏ ਯਾਰ, ਹੁਣ ਜਦੋਂ ਯਾਰ ਜਨਾਨੀ ਭੱਜ ਗਈ ਯਾਰ, ਕਿਵੇਂ ਯਾਰ ਤਰਸ ਨਾ ਖਾਣਗੇ ਯਾਰ।
ਉਹ ਤੇਰੀਆਂ ਕਰਤੂਤਾਂ ਤੋਂ ਬਾਈ ਮੈਨੂੰ ਲੱਗਦਾ ਕੋਈ ਵੀ ਭੱਜ ਜੂਗੀ।
ਨਹੀਂ ਭੱਜਦੀ ਬਾਈ ਯਾਰ, ਨਹੀਂ ਭੱਜਦੀ ਉਹ ਯਾਰ ਬਾਈ, ਉਹਦਾ ਮੈਂ ਵੀ ਗਾਹ ਭਜਾ ਕੇ ਲਿਆਇਆ ਸੀ ਫਿਰ ਦੱਸ, ਹੁਣ ਗਾਹ ਉਹਦੀ ਵੀ ਭਜਾ ਕੇ ਲੈ ਜਾਊਗਾ।
ਭੱਜ ਤਾਂ ਗਈ ਹੁਣ ਆਹ ਭੱਜ ਹੀ ਗਈ। ਤੇ ਫਿਰ ਉਹੀ ਗੱਲ ਹੈ ਨਾ, ਭੱਜ।
ਜਾਂ ਉਹਨੂੰ ਵੀ ਨਾ ਸ਼ਰਮ ਆਈ, ਉਹਦੀ ਘਰੇ ਘਰੇ ਜਨਾਨੀ ਸੀਗੀ ਤੇ ਉਹ ਮੇਰੀ ਜਰਾ ਭਜਾ ਕੇ ਲਿਆ ਗਿਆ। ਖੜ ਜਾ ਯਾਰ।
ਤੇ ਹੁਣ ਜਿਹੜੀ ਲੈ ਕੇ ਆਏਗਾ ਬਾਈ, ਫਿਰ ਪੁਰਾਣੀ ਲੈ ਕੇ ਆਏਗਾ ਕਿ ਨਵੀਂ?
ਨਹੀਂ ਬਾਈ, ਐਤਕੀ ਗੱਡੀ ਮੈਂ ਸਾਈਕਲ ਐ ਨਹੀਂ ਲੈ ਕੇ ਆਉਣੀ।
ਨਵੀਂ ਲੈ ਕੇ ਆਉਣੀ।
ਹਾਂ, ਜਮਾ ਏਜੰਸੀ ਚੋਂ ਕਢਾ ਕੇ ਲਿਆਊਗਾ।
ਜਮਾਂ ਯਾਰ ਬਈ ਸ਼ਰਮ ਹੀ ਲਾ ਰੱਖੀ ਹੈ।
ਬਾਈ ਸ਼ਰਮ ਕਾਹਦੀ ਆ ਯਾਰ, ਪੈਸੇ ਲਾ ਕੇ ਲਿਆਊਗਾ ਗਾ।
ਪੈਸੇ ਲਾ ਕੇ ਲਿਆਏਗਾ ਹੈਂ?
ਹਾਂ, ਪੈਸੇ ਲਾ ਕੇ ਲਿਆਊਗਾ ਤਾਂ ਉੱਥੋਂ ਹੀ ਲਿਆਊ ਜਾਂ ਜਿੱਥੋਂ ਪਹਿਲਾਂ ਜਾਂਦੀ ਸੀ।
ਕਿੱਥੋਂ ਲਿਆਏਗਾ? ਪਹਿਲਾਂ ਕਿੱਥੋਂ ਲਿਆਂਦੀ ਸੀ?
ਪਹਿਲਾਂ ਤਾਂ ਯੂਪੀ ਵਾਲੀ ਸੀ, ਹੁਣ ਯੂਪੀ ਚੋਂ ਪੈਸੇ ਲਾ ਕੇ ਲਿਆਊਗਾ।
ਤੇ ਉਹ ਭਜਾਈ ਸੀ ਐਕਟ, ਹੁਣ
ਉਹ ਫਰੀ ਵਾਲੀ ਸੀ ਨਾ ਬਾਈ, ਤਾਂ ਭੱਜ ਗਈ। ਪੈਸੇ ਵਾਲੀ ਨਹੀਂ ਭੱਜਦੀ ਬਾਈ ਯਾਰ।
ਪੈਸਿਆਂ ਵਾਲੀ।
ਬਾਅਦ ਚ ਇੱਕ ਤਾਂ ਕੁੱਟਦੀ ਬਹੁਤ ਸੀ ਉਹ।
ਅੱਛਾ,
ਮੈਂ ਤਾਂ ਨਾ ਦੱਸਿਆ ਨਾ ਦਾ ਘੋਟਣਾ ਨਹੀਂ ਹੁੰਦਾ, ਘੋਟਣਾ ਚਟਨੀ ਵਾਲਾ, ਉਹਦੇ ਨਾਲ ਕੁੱਟ।
ਤੇ ਜਦੋਂ ਬਈ ਪਿਆਰ ਪਿਆ ਸੀਗਾ ਉਦੋਂ ਨਹੀਂ ਪਤਾ ਲੱਗਾ ਵੀ ਕੁੱਟੂਗੀ?
ਬਾਈ ਯਾਰ ਹੁਣ ਤੈਨੂੰ ਤੇ ਪਿਆਰ ਪੈ ਜੇ ਕਿਸੇ ਦਾ, ਤੈਨੂੰ ਕੀ ਪਤਾ ਵੀ ਕੁੱਟੂਗੀ ਕਿਹੜਾ ਕੁੱਟੂਗੀ, ਦੱਸ।
ਮਤਲਬ ਵਿਆਹ ਤੋਂ ਬਾਅਦ ਪਤਾ ਲੱਗਿਆ ਹੈ।
ਤੇ ਬਾਅਦ ਬਾਅਦ ਹੀ ਤੇ ਪਤਾ ਲੱਗਦਾ ਹੁੰਦਾ ਗਾ, ਤੈਨੂੰ ਵੀ ਲੱਗਦਾ ਹੀ ਹੋਣਾ ਗਾ ਜੇ ਤੇਰਾ ਵਿਆਹ ਹੋਇਆ ਹੋਇਆ ਤਾਂ।